ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਮੌਜੂਦਾ ਸਥਿਤੀਆਂ ਬਣੀਆਂ ਹੋਈਆਂ ਨੇ, ਇਸੇ ਦੇ ਉੱਪਰ ਬਿਲਕੁਲ ਤਾਜ਼ਾ ਅਪਡੇਟ ਜੋ ਹੈ ਦਰਸ਼ਕਾਂ ਦੇ ਨਾਲ ਜ਼ਰੂਰ ਜੋ ਹੈ ਸਾਂਝਾ ਕਰਿਓ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਦਾ ਵੀ ਵੱਡਾ ਬਿਆਨ ਆਇਆ, ਇਹੀ ਨਹੀਂ ਬੀਬੀ ਜਗੀਰ ਕੌਰ ਦਾ ਵੀ ਵੱਡਾ ਬਿਆਨ ਜੋ ਸਾਹਮਣੇ ਆਇਆ ਹੈ ਤੇ ਸੁਧਾਰ ਲਹਿਰ ਵੱਲੋਂ ਇੱਕ ਵਾਰ ਫੇਰ ਮੀਟਿੰਗ ਸੱਦ ਲਈ ਗਈ ਹੈ। ਉਧਰ ਜੇ ਆਪਾਂ ਗੱਲ ਕਰੀਏ ਜਿਹੜੀ ਨਵੀਂ ਕਮੇਟੀ ਜਿਹਨੇ ਮੈਂਬਰਸ਼ਿਪ ਤੈਅ ਕਰਨੀ ਹੈ, ਉਹ ਕਮੇਟੀ ਕਦੋਂ ਤੋਂ ਹਲਚਲ ਵਿੱਚ ਆਵੇਗੀ, ਇਸ ਉੱਪਰ ਵੀ ਪੂਰਾ ਅਪਡੇਟ ਜੋ ਹੈ ਦਰਸ਼ਕਾਂ ਨਾਲ, ਇਹ ਜੋ ਸਥਿਤੀਆਂ ਬਣੀਆਂ ਹੋਈਆਂ ਇਸ ਸਭ ਦੇ ਉੱਪਰ ਵੇਰਵੇ ਨਾਲ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਦੇਖੋ ਹਰਜੋਤ ਜੀ, ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡੀ ਸੰਭਾਵਨਾ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇੱਕ ਵਿਸ਼ੇਸ਼ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਮੈਂਬਰ ਨਾਮਜ਼ਦ ਕੀਤੇ ਗਏ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਕਰਨਗੇ। ਅੱਜ ਉਮੀਦ ਕਰ ਸਕਦੇ ਹਾਂ ਕਿ ਉਹ ਕਮੇਟੀ ਹੈ ਜਿਹੜੀ, ਉਸ ਕਮੇਟੀ ਦੀ ਮੀਟਿੰਗ ਦੇ ਸਬੰਧ ਦੇ ਵਿੱਚ ਅੱਜ ਕੋਈ ਨਾ ਕੋਈ ਜਾਣਕਾਰੀ ਆ ਸਕਦੀ ਹੈ। ਹਾਲੇ ਤੱਕ ਵੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਸੀ ਕਿ ਵਰਕਿੰਗ ਕਮੇਟੀ ਜਲਦ ਤੋਂ ਜਲਦ ਸਾਰੇ ਅਸਤੀਫੇ ਮਨਜ਼ੂਰ ਕਰੇ, ਹਾਲੇ ਵੀ ਵਰਕਿੰਗ ਕਮੇਟੀ ਦੀ ਬੈਠਕ ਦੇ ਉੱਤੇ ਕੋਈ ਅਪਡੇਟ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਹਾਲੇ ਤੱਕ ਨਹੀਂ ਬੈਠੀ। ਹਾਲਾਂਕਿ ਕੋਰ ਕਮੇਟੀ ਨੇ ਆਪਣੀ ਮੀਟਿੰਗ ਜ਼ਰੂਰ ਕੀਤੀ ਹੈ, ਲੇਕਿਨ ਕੋਰ ਕਮੇਟੀ ਦੀ ਮੀਟਿੰਗ ਦਾ ਏਜੰਡਾ sukhbir singh badal ਉੱਪਰ ਹਮਲਾ ਸੀ। ਇਸ ਕਰਕੇ ਵਰਕਿੰਗ ਕਮੇਟੀ ਦੀ ਬੈਠਕ ਨਾ ਬੁਲਾਏ ਜਾਣ ਕਰਕੇ ਵੱਖ-ਵੱਖ ਸਿੱਖ ਵਿਦਵਾਨ, ਪੱਤਰਕਾਰ, ਬੁੱਧੀਜੀਵੀ ਖੁਦ ਬੜੇ ਹੈਰਾਨ ਨੇ ਕਿ 3 ਦਿਨ ਦਾ ਸਮਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਸੀ, ਲੇਕਿਨ ਹਾਲੇ ਤੱਕ ਵਰਕਿੰਗ ਕਮੇਟੀ ਨੇ ਅਸਤੀਫੇ ਮਨਜ਼ੂਰ ਕਰਕੇ ਐਲਾਨ ਨਹੀਂ ਕੀਤਾ। ਔਰ ਅਗਰ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਹੁੰਦੀ ਤੇ ਬਹੁਤ ਸੰਭਵ ਹੈ ਕਿ ਲੋਕ ਦੁਬਾਰਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਇਹ ਦਰਖਾਸਤਾਂ ਲਾਉਣਗੇ ਕਿ ਵਰਕਿੰਗ ਕਮੇਟੀ ਨੂੰ ਹੁਕਮ ਕੀਤਾ ਜਾਵੇ ਕਿ ਉਹ ਕਾਰਵਾਈ ਨੂੰ ਅੱਗੇ ਵਧਾਵੇ। ਹੁਣ ਜਿੱਥੋਂ ਤੱਕ ਗੱਲ ਰਹੀ ਮੈਂਬਰਸ਼ਿਪ ਦੇ ਅਭਿਆਨ ਦੀ, ਨਵੀਂ ਜਿਹੜੀ ਮੈਂਬਰਸ਼ਿਪ ਹੈ ਉਹ ਉਸੇ ਵੇਲੇ ਹੋਏਗੀ ਜਦੋਂ ਨਵੀਂ ਕਮੇਟੀ ਹੈ ਜਿਹੜੀ ਉਹ ਸਰਗਰਮ ਹੋਏਗੀ, ਨਵੀਂ ਕਮੇਟੀ ਰੂਪਰੇਖਾ ਤਿਆਰ ਕਰੇਗੀ ਮੈਂਬਰਸ਼ਿਪ ਦੀ ਭਰਤੀ ਦੀ। ਉਸ ਤੋਂ ਬਾਅਦ ਗੱਲ ਆਉਣੀ ਹੈ ਕਿ ਡੈਲੀਗੇਟ ਕਿਹੜੇ ਚੁਣੇ ਜਾਂਦੇ ਨੇ। ਪਰ ਇਸੇ ਦਰਮਿਆਨ ਜਿਹੜੀ ਸਿਆਸਤ ਹੈ ਅਕਾਲੀ ਦਲ ਦੀ, ਉਹ ਬਹੁਤ ਜ਼ਿਆਦਾ ਗਰਮਾਈ ਹੈ। ਫਿਰ ਉਹਦੇ ਦੋ ਤਿੰਨ ਕਾਰਨ ਉੱਭਰ ਕੇ ਸਾਹਮਣੇ ਆਏ ਨੇ। ਸਭ ਤੋਂ ਪਹਿਲਾ ਕਾਰਨ ਤਾਂ ਕੱਲ੍ਹ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਨਾਲ ਪੱਤਰਕਾਰ ਗੱਲਬਾਤ ਕਰ ਰਹੇ ਸੀ। ਸੁਖਦੇਵ ਸਿੰਘ ਢੀਂਡਸਾ ਤੋਂ ਪੱਤਰਕਾਰਾਂ ਨੇ ਜਦੋਂ ਸਵਾਲ ਕੀਤਾ ਕਿ ਜੇ sukhbir singh badal ਦੁਬਾਰਾ ਪ੍ਰਧਾਨ ਚੁਣ ਲਏ ਜਾਂਦੇ ਨੇ ਤੇ ਕੀ ਤੁਹਾਨੂੰ ਸਵੀਕਾਰ ਹੋਣਗੇ, ਤੇ ਸੁਖਦੇਵ ਸਿੰਘ ਢੀਂਡਸਾ ਨੇ ਇੱਕ ਤਰੀਕੇ ਨਾਲ ਹਾਮੀ ਭਰੀ ਕਿ ਅਗਰ ਦੁਬਾਰਾ sukhbir singh badal ਪ੍ਰਧਾਨ ਚੁਣ ਲਏ ਜਾਂਦੇ ਨੇ ਤੇ ਉਹਨਾਂ ਨੂੰ ਮਨਜ਼ੂਰ ਹੋਣਗੇ। ਇਸੇ ਗੱਲ ਤੋਂ ਕੱਲ ਨਵੀਂ ਤਰ੍ਹਾਂ ਦੀ ਸਿਆਸਤ ਸ਼ੁਰੂ ਹੋਈ ਹੈ। ਅਸਲ 'ਚ ਇਹਦੇ ਪਿੱਛੇ ਸੁਖਦੇਵ ਸਿੰਘ ਢੀਂਡਸਾ ਦਾ ਜਿਹੜਾ ਇਹ ਬਿਆਨ ਸੀ, ਇਹਦੇ ਪਿੱਛੇ ਦੋ ਕਾਰਨ ਨੇ। ਇੱਕ, ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਹੈ ਕਿ ਬਾਗੀ ਜਾਂ ਦਾਗੀ ਸਾਰੇ ਮਤਭੇਦ ਖਤਮ ਔਰ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਈ ਮਿਲ ਕੇ ਕੰਮ ਕਰਨ। ਸੋ ਮੈਨੂੰ ਲੱਗਦਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਉਹਨਾਂ ਦਾ ਜਿਹੜਾ ਬਿਆਨ ਹੈ, ਕਿਉਂਕਿ ਸਾਰਿਆਂ ਨੇ ਗਲਤੀਆਂ ਮੰਨ ਕੇ ਸਜ਼ਾ ਭੁਗਤ ਰਹੇ ਨੇ, ਇਸ ਕਰਕੇ ਜਦੋਂ ਜਥੇਦਾਰ ਸਾਹਿਬਾਨਾਂ ਨੇ ਕਹਿ ਦਿੱਤਾ ਕਿ ਤੁਸੀਂ ਇਕੱਠੇ ਹੋ ਕੇ ਚੱਲਣਾ ਹੈ, ਤੇ ਸੁਖਦੇਵ ਸਿੰਘ ਢੀਂਡਸਾ ਅਗਰ ਇਸ ਮੌਕੇ ਤੇ ਇਨਕਾਰ ਕਰ ਦਿੰਦੇ ਕਿ ਅਗਰ sukhbir singh badal ਦੁਬਾਰਾ ਪ੍ਰਧਾਨ ਚੁਣੇ ਗਏ ਤੇ ਸਾਨੂੰ ਮਨਜ਼ੂਰ ਨਹੀਂ ਹੋਣਗੇ, ਫੇਰ ਗੱਲ ਉੱਥੇ ਹੀ ਖੜੀ ਹੋ ਜਾਣੀ ਸੀ ਜਿੱਥੇ ਇਸ ਸਾਰੀ ਪ੍ਰਕਿਰਿਆ ਤੋਂ ਪਹਿਲਾਂ। ਇਸ ਕਰਕੇ ਸੁਖਦੇਵ ਸਿੰਘ ਢੀਂਡਸਾ ਦੇ ਇਸ ਬਿਆਨ ਤੋਂ ਬਾਅਦ ਹੈਰਾਨੀ ਜ਼ਰੂਰ ਹੁੰਦੀ ਹੈ ਕਈ ਲੋਕਾਂ ਨੂੰ, ਪਰ ਇਹਦੇ ਪਿੱਛੇ ਇੱਕ ਗੱਲ ਸਪਸ਼ਟ ਹੈ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਿੱਧਾ ਕੰਟਰੋਲ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੱਥ ਰਹਿਣਾ ਹੈ। ਇਸ ਕਰਕੇ ਜੇ sukhbir singh badal ਇਸ ਵਾਰ ਪ੍ਰਧਾਨ ਵੀ ਬਣਦੇ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਕੋਲੇ ਜਿਹੜੀ ਤਾਕਤ ਹੈ ਉਹਦਾ ਅਹਿਸਾਸ ਵੀ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਹੋਇਆ। ਮੈਨੂੰ ਲੱਗਦਾ ਹੈ ਹੁਣ ਕੋਈ ਵੀ ਅਕਾਲੀ ਦਲ ਦੇ ਨਵੇਂ ਚੁਣੇ ਪ੍ਰਧਾਨ ਦਾ ਵਿਰੋਧ ਨਹੀਂ ਕਰ ਸਕੇਗਾ। ਹਾਂ, ਕਿਸੇ ਵੀ ਵਿਅਕਤੀ ਕੋਲੇ, ਕੋਈ ਵੀ ਲੀਡਰ ਹੈ, ਅਗਰ ਉਹਨੂੰ ਨਹੀਂ ਪਸੰਦ ਹੋਏਗਾ ਅਕਾਲੀ ਦਲ ਦਾ ਨਵਾਂ ਪ੍ਰਧਾਨ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਬਾਹਰ ਜਾ ਸਕੇਗਾ, ਲੇਕਿਨ ਜ਼ਿਆਦਾ ਕਿੰਤੂ ਪਰੰਤੂ ਨਹੀਂ ਹੋ ਸਕਣਗੇ, ਕਿਉਂਕਿ ਨਵੇਂ ਸਿਰੇ ਤੋਂ ਡੈਲੀਗੇਟ ਮੈਂਬਰ ਵੀ ਚੁਣੇ ਜਾਣੇ ਨੇ, ਡੈਲੀਗੇਟ ਮੈਂਬਰ ਚੁਣੇ ਜਾਣੇ ਨੇ, ਨਵੀਂ ਮੈਂਬਰਸ਼ਿਪ ਭਰਤੀ ਹੋਣੀ ਹੈ ਔਰ ਸਾਰੇ ਲੀਡਰ ਜਿਹੜੇ ਪ੍ਰਧਾਨਗੀ ਦੀ ਚੋਣ 'ਚ ਖੜਨਗੇ, ਚੋਣ 'ਚ ਖੜਨ ਤੋਂ ਪਹਿਲਾਂ ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਉਣਾ ਹੈ, ਵੱਧ ਤੋਂ ਵੱਧ ਮੈਂਬਰ ਭਰਤੀ ਕੀਤੇ ਜਾਣ ਔਰ ਵੱਧ ਤੋਂ ਵੱਧ ਆਪਣੇ ਸਮਰਥਕ ਡੈਲੀਗੇਟ ਮੈਂਬਰ ਪੈਣ। ਇਸ ਕਰਕੇ ਜਿਹੜੀ ਚੋਣ ਹੈ ਉਹਨੂੰ ਠੀਕ ਹੈ 6 ਮਹੀਨੇ ਦਾ ਸਮਾਂ ਦਿੱਤਾ ਹੈ ਔਰ 6 ਮਹੀਨੇ ਉਸ ਚੋਣ ਨੂੰ ਲੱਗ ਵੀ ਜਾਣੇ ਨੇ, ਪਰ ਸੁਖਦੇਵ ਸਿੰਘ ਢੀਂਡਸਾ ਦਾ ਹੁਣੇ ਆਇਆ ਇਹ ਬਿਆਨ ਕਿਤੇ ਨਾ ਕਿਤੇ ਅਕਾਲੀ ਦਲ ਦੇ ਉਹਨਾਂ ਲੀਡਰਾਂ ਦੇ ਜਾਂ ਉਸ ਖੇਮੇ ਲਈ ਬੜੀ ਖੁਸ਼ੀ ਪੈਦਾ ਕਰਨ ਵਾਲਾ ਹੈ ਜਿਹੜਾ ਖੇਮਾ sukhbir singh badal ਦੇ ਨਾਲ ਹੈ। ਹਾਲਾਂਕਿ ਹੁਣ ਖੇਮੇਬਾਜ਼ੀ ਹੈ ਨਹੀਂ, ਕਿਉਂਕਿ ਜਥੇਦਾਰ ਸਾਹਿਬ ਨੇ ਹੁਕਮ ਦਿੱਤਾ ਹੈ ਕਿ ਸਾਰੇ ਇਕੱਠੇ ਰਹੋਗੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਕੁਝ ਲੀਡਰ ਨੇ ਉਹ ਵੱਖ-ਵੱਖ ਤਰ੍ਹਾਂ ਦੇ ਬਿਆਨ ਦੇ ਰਹੇ ਨੇ। ਹਾਲਾਂਕਿ ਬੀਬੀ ਜਗੀਰ ਕੌਰ ਨੇ ਇਹਦੇ ਉੱਪਰ ਚੁੱਪੀ ਰੱਖੀ ਹੈ। ਕੱਲ੍ਹ ਟੈਲੀਵਿਜ਼ਨ ਵਾਲੇ ਲਗਾਤਾਰ ਬੀਬੀ ਜਗੀਰ ਕੌਰ ਨੂੰ ਪੁੱਛਦੇ ਰਹੇ ਕਿ ਜੇ ਸੁਖਬੀਰ ਬਾਦਲ ਪ੍ਰਧਾਨ ਬਣੇ ਤੇ ਤੁਸੀਂ ਕੀ ਕਰੋਗੇ? ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਮੈਂ ਇਹਦੇ ਤੇ ਕੋਈ ਟਿੱਪਣੀ ਨਹੀਂ ਕਰਨੀ, ਜਦੋਂ ਵੇਲਾ ਆਏਗਾ, 6 ਮਹੀਨੇ ਹੈ, ਉਸ ਵੇਲੇ ਫੈਸਲਾ ਕਰਾਂਗੇ, ਉਸ ਵੇਲੇ ਕੀ ਨਤੀਜਾ ਆਉਂਦਾ ਇਹ ਵੇਖਾਂਗੇ। ਸੋ ਉਹਨਾਂ ਨੇ ਖੁੱਲ੍ਹ ਕੇ ਕੋਈ ਗੱਲ ਨਹੀਂ ਕੀਤੀ। ਪਰ ਖਬਰ ਇਹ ਵੀ ਹੈ ਕਿ 9 ਤਰੀਕ ਨੂੰ ਸੁਧਾਰ ਲਹਿਰ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਮੀਟਿੰਗ ਸੱਦੀ ਗਈ ਹੈ। ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਵੱਲੋਂ ਇਹ ਮੀਟਿੰਗ ਸੱਦੀ ਗਈ ਹੈ ਔਰ ਮੰਨਿਆ ਜਾ ਰਿਹਾ ਹੈ ਕਿ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਜਾ ਸਕਦਾ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਹੈ ਇਕੱਠੇ ਹੋ ਕੇ ਚੱਲਣ ਦਾ। ਸੋ ਅਗਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਸੰਪੂਰਨ ਕੀਤਾ ਜਾਂਦਾ ਹੈ ਜਾਂ ਭੰਗ ਕੀਤਾ ਜਾਂਦਾ ਹੈ, ਤੇ ਇਹ ਮਤਲਬ ਸਾਫ਼ ਹੈ ਕਿ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਉਸ ਕਮੇਟੀ ਦੇ ਮੈਂਬਰ ਵੀ ਨੇ ਜਿਹਨੇ ਨਵੀਂ ਭਰਤੀ ਕਰਨੀ ਹੈ। ਸੋ ਮੈਨੂੰ ਲੱਗਦਾ ਗੱਲ ਏਕੇ ਵਾਲੇ ਪਾਸੇ ਵਧੇਗੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਪੁਨਰਗਠਨ ਦੀ ਗੱਲ ਤੁਰੇਗੀ। ਇਸ ਵਾਰ ਇਹ ਵੀ ਗੱਲਾਂ ਸੁਰਖੀਆਂ ਦੇ ਵਿੱਚ ਨੇ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਬਣੇਗਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਕਹਿਲਾਇਆ ਜਾਏਗਾ। ਸੋ ਪ੍ਰਕਾਸ਼ ਸਿੰਘ ਬਾਦਲ ਬਹੁਤ ਲੰਮਾ ਸਮਾਂ ਮੁੱਖ ਮੰਤਰੀ ਰਹੇ, ਪ੍ਰਧਾਨ ਰਹੇ। ਸੁਖਬੀਰ ਬਾਦਲ ਵੀ ਹੁਣ ਤੱਕ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਵੱਧ ਸਮਾਂ ਪ੍ਰਧਾਨ ਰਹੇ ਲੀਡਰ ਬਣ ਗਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਤੌਰ ਤੇ ਇਹ ਅਕਾਲੀ ਦਲ ਜਾਣਿਆ ਜਾਣ ਲੱਗਿਆ ਸੀ, ਕਿਉਂਕਿ ਹੋਰ ਵੀ ਕਈ ਜਿਹੜੇ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੋਂਦ ਵਿੱਚ ਆਏ ਸੀ। ਸੋ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗਠਨ ਹੈ ਉਹ ਹੋਏਗਾ, ਪਰ ਆਉਂਦੇ ਦਿਨ ਨੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਔਰ ਪੰਜਾਬ ਦੀ ਸਿਆਸਤ ਹੈ, ਉਹਦੇ ਵਿੱਚ ਕਾਫੀ ਵੱਡਾ ਦਖਲ ਤੇ ਪ੍ਰਭਾਵ ਦੇਣ ਵਾਲੇ ਹੋਣਗੇ।
ਡੱਲਾ ਜੀ, ਹੁਣ ਗੱਲ ਕਰ ਲਈਏ ਐਚਐਸ ਫੁਲਕਾ ਦਾ ਜਿਹੜਾ ਵੱਡਾ ਬਿਆਨ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਮੈਂ ਅਕਾਲੀ ਦਲ ਦੀ ਮੈਂਬਰਸ਼ਿਪ ਹਾਸਲ ਕਰਾਂਗਾ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਇਸ ਵੇਲੇ ਬਹੁਤ ਲੋੜ ਹੈ। ਸੋ ਅਗਰ ਇਹਨਾਂ ਸਥਿਤੀਆਂ ਨੂੰ ਹੁਣ ਵੇਖਦੇ ਹਾਂ, ਜਿਸ ਤਰੀਕੇ ਨਾਲ ਐਚਐਸ ਫੁਲਕਾ ਜੋ ਹੈ ਅਕਾਲੀ ਦਲ ਦੀ ਮੈਂਬਰਸ਼ਿਪ ਹਾਸਲ ਕਰਨ ਦੀ ਗੱਲ ਕਰ ਰਹੇ ਨੇ, ਸੋ ਕੀ ਲੱਗਦਾ ਹੈ, ਐਚਐਸ ਫੁਲਕਾ ਵਰਗੇ ਵਕੀਲ ਜੇਕਰ ਅਕਾਲੀ ਦਲ ਵਿੱਚ ਆਉਂਦੇ ਨੇ ਤਾਂ ਉਹਨਾਂ ਦੀ ਭੂਮਿਕਾ ਨੂੰ ਕਿਵੇਂ ਦੇਖਿਆ ਜਾ ਸਕਦਾ ਹੈ ਜਾਂ ਫਿਰ ਕਿਸ ਤਰ੍ਹਾਂ ਦਾ ਅਸਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਇਸ ਨਾਲ ਪੈਂਦਾ ਨਜ਼ਰ ਆਏਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਗਰ ਹਰਵਿੰਦਰ ਸਿੰਘ ਫੂਲਕਾ, ਐਚਐਸ ਫੂਲਕਾ ਆਉਂਦੇ ਨੇ, ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਨੇ, ਮੈਂਬਰ ਪਾਰਲੀਮੈਂਟ ਦੀ ਚੋਣ ਵੀ ਉਹਨਾਂ ਨੇ 2014 ਚ ਲੜੀ ਸੀ Ludhiana ਦੇ ਵਿੱਚ, ਨਹੀਂ ਜਿੱਤ ਸਕੇ, ਪਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹਲਕਾ ਦਾਖਾ ਹੈ ਉੱਥੋਂ ਚੋਣ ਲੜੀ ਸੀ ਔਰ ਹਲਕਾ ਦਾਖਾ ਦੇ ਵਿੱਚੋਂ ਉਹ ਜਿੱਤੇ ਵੀ ਸੀ ਬਕਾਇਦਾ ਔਰ ਵਿਧਾਇਕ ਬਣੇ ਸੀ। 2017 ਦੀ ਚੋਣ ਉਹਨਾਂ ਨੇ ਲੜੀ ਸੀ, ਵਿਧਾਇਕ ਬਣੇ ਔਰ ਉਹਨਾਂ ਨੂੰ ਵਿਰੋਧੀ ਧਿਰ ਦਾ ਲੀਡਰ ਵੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬਣਾਇਆ ਗਿਆ ਸੀ, ਸਾਨੂੰ ਸਾਰਿਆਂ ਨੂੰ ਯਾਦ ਹੈ। ਔਰ ਬੇਅਦਬੀ ਦੇ ਮਾਮਲਿਆਂ ਤੇ ਉਹਨਾਂ ਨੇ ਬਾਅਦ ਦੇ ਵਿੱਚ ਨਾ ਕੇਵਲ ਅਸਤੀਫਾ ਦਿੱਤਾ ਵਿਰੋਧੀ ਧਿਰ ਦੇ ਆਗੂ ਦੇ ਤੌਰ ਤੇ, ਬਲਕਿ ਉਹਨਾਂ ਨੇ ਆਪਣੇ ਵਿਧਾਇਕ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਸੀ। ਉਹ ਨਾਖੁਸ਼ ਸੀ ਜਿਸ ਤਰ੍ਹਾਂ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਵਾਅਦੇ ਕਰਕੇ ਵੀ ਬੇਅਦਬੀ ਦੇ ਮਾਮਲਿਆਂ ਤੇ ਕੋਈ ਵੱਡੀ ਕਾਰਵਾਈ ਨਹੀਂ ਕੀਤੀ ਗਈ।
ਹੁਣ ਜਿਹੜਾ ਹਰਵਿੰਦਰ ਸਿੰਘ ਫੂਲਕਾ ਉਹਨਾਂ ਦਾ ਬਿਆਨ ਹੈ ਕੱਲ੍ਹ, ਉਹ ਕਹਿੰਦੇ ਕਿ ਜਦੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਖੁੱਲ੍ਹੇਗੀ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਾਂਗਾ। ਇਹਦਾ ਮਤਲਬ ਹੈ ਕਿ ਖੇਤਰੀ ਪਾਰਟੀ ਨੂੰ ਤਕੜੇ ਕਰਨ ਦੀ ਜਿਹੜੀ ਉਹਨਾਂ ਦੀ ਤਾਂਘ ਸੀ, ਜਿਹੜਾ ਉਹਨਾਂ ਦਾ ਲਗਾਤਾਰ ਇਹ ਕਹਿਣਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ ਔਰ ਪੰਜਾਬ ਨੂੰ ਇੱਕ ਵੱਡੀ ਤੇ ਮਜ਼ਬੂਤ ਖੇਤਰੀ ਪਾਰਟੀ ਦੀ ਲੋੜ ਹੈ ਤੇ ਇਸ ਕਰਕੇ ਮੈਂ ਇਸ ਦਾ ਮੈਂਬਰ ਬਣਾਂਗਾ। ਹਾਲਾਂਕਿ ਜਦੋਂ sukhbir singh badal ਪ੍ਰਧਾਨ ਸੀ, ਉਸ ਵੇਲੇ ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਇੱਛਾ ਨਹੀਂ ਜਤਾਈ ਸੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਨਗੇ, ਪਰ ਇਸ ਵਾਰ ਕਿਉਂਕਿ ਸਭ ਨੂੰ ਉਮੀਦ ਹੈ, ਜਿਸ ਤਰ੍ਹਾਂ ਨਾਲ ਸਾਰੇ ਪੁਰਾਣੇ ਲੀਡਰਾਂ ਨੇ ਆਪਣੀਆਂ ਗਲਤੀਆਂ ਭੁੱਲਾਂ ਮੰਨੀਆਂ ਨੇ, ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਆਪਣੀ ਪਕੜ ਵਿਖਾਈ ਹੈ, ਔਰ ਉਹਦੇ ਤੋਂ ਇਹ ਸੰਭਾਵਨਾਵਾਂ ਬਣਦੀਆਂ ਨੇ ਕਿ ਇਸ ਵਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣੇਗਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਪੱਖੀ ਲੀਡਰ ਨੇ, ਜਿਹੜੇ ਬਹੁਪੱਖੀ ਸ਼ਖਸੀਅਤਾਂ ਨੇ, ਉਹ ਵੀ ਮੈਂਬਰ ਚੁਣ ਕੇ ਜਾਂ ਮੈਂਬਰ ਬਣ ਕੇ ਆ ਸਕਦੀਆਂ ਨੇ ਤੇ ਫਿਰ ਭਵਿੱਖ 'ਚ ਜਦੋਂ ਅਹੁਦੇਦਾਰੀਆਂ ਜਾਂ ਚੋਣਾਂ ਹੋਣੀਆਂ ਨੇ ਤੇ ਕਈ ਲੀਡਰ ਬਤੌਰ ਪ੍ਰਧਾਨ ਆਪਣਾ ਹੱਥ ਅਜ਼ਮਾ ਸਕਦੇ ਨੇ। ਹੁਣ ਅਗਰ ਹਰਵਿੰਦਰ ਸਿੰਘ ਫੂਲਕਾ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕਰਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਭਵਿੱਖ 'ਚ ਹਰਵਿੰਦਰ ਸਿੰਘ ਫੂਲਕਾ ਵੀ, ਇਹ ਮੰਗ ਜ਼ਰੂਰ ਉੱਠ ਸਕਦੀ ਹੈ ਕਿ ਹਰਵਿੰਦਰ ਸਿੰਘ ਫੂਲਕਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਲੜਨ। ਹੁਣ ਅਗਰ ਇਹ ਮੰਗ ਉੱਠਦੀ ਹੈ, ਐਚ ਐਸ ਫੂਲਕਾ ਕੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਲੜਦੇ ਨੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੋਏਗਾ। ਪਰ ਜਿਸ ਤਰ੍ਹਾਂ ਦੀ ਸ਼ਖਸੀਅਤ ਹੈ ਹਰਵਿੰਦਰ ਸਿੰਘ ਫੂਲਕਾ ਦੀ, 1984 ਦੇ ਕਤਲੇਆਮ ਦੇ ਮਾਮਲੇ 'ਚ ਜਿੰਨੀ ਉਹਨਾਂ ਨੇ ਸੇਵਾ ਕੀਤੀ ਹੈ, ਸੰਘਰਸ਼ ਕੀਤੇ ਨੇ ਔਰ ਪੰਜਾਬ 'ਚ ਵਿਧਾਇਕ ਹੁੰਦੇ ਹੋਏ ਜਿਸ ਤਰ੍ਹਾਂ ਨਾਲ ਬੇਅਦਬੀ ਦੇ ਮਾਮਲਿਆਂ ਤੇ ਉਹਨਾਂ ਨੇ ਇਨਸਾਫ ਦੀ ਲੜਾਈ ਲੜੀ ਹੈ ਔਰ ਆਪਣਾ ਵਿਧਾਇਕ ਦਾ ਅਹੁਦਾ ਛੱਡਿਆ, ਆਪਣਾ ਅਹੁਦਾ ਛੱਡਿਆ ਵਿਰੋਧੀ ਧਿਰ ਦੇ ਲੀਡਰ ਦਾ, ਕੋਈ ਵੱਡੀ ਗੱਲ ਨਹੀਂ ਹੈ ਕਿ ਹਰਵਿੰਦਰ ਸਿੰਘ ਫੂਲਕਾ ਵੀ ਇੱਕ ਵੱਡੇ ਦਾਅਵੇਦਾਰ ਵਜੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਉੱਭਰ ਸਕਦੇ ਨੇ। ਔਰ ਅਗਰ ਇਹ ਗੱਲ ਉੱਠਦੀ ਹੈ ਕਿ ਐਚ ਐਸ ਫੂਲਕਾ ਪ੍ਰਧਾਨਗੀ ਦੀ ਚੋਣ ਲੜਨ, ਤੇ ਹੁਣ ਉਹ ਲੀਡਰ ਜਿਹੜੇ ਹੁਣ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਾਲ ਜੁੜੇ ਨੇ, ਉਹਨਾਂ ਵੱਲੋਂ ਵੀ ਸਮਰਥਨ ਦੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਆ ਸਕਦੀ ਹੈ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੂੰ ਬਤੌਰ ਪ੍ਰਧਾਨ sukhbir singh badal ਪਸੰਦ ਨਹੀਂ ਹੋਣਗੇ, ਉਹ ਕਿਸੇ ਦੂਜੇ ਮਜ਼ਬੂਤ ਉਮੀਦਵਾਰ ਵਾਲੇ ਪਾਸੇ ਜਾ ਸਕਦੇ ਨੇ। ਸੋ ਕੀ ਹਰਵਿੰਦਰ ਸਿੰਘ ਫੂਲਕਾ ਮੈਂਬਰ ਬਣਨ ਤੋਂ ਬਾਅਦ ਅਗਰ ਇਹ ਗੱਲ ਉੱਠਦੀ ਹੈ ਕਿ ਤੁਸੀਂ ਪ੍ਰਧਾਨਗੀ ਦੀ ਚੋਣ ਲੜੋ, ਕੀ ਉਹ ਪ੍ਰਧਾਨਗੀ ਦੀ ਚੋਣ ਲੜਦੇ ਨੇ? ਅਗਰ ਹਰਵਿੰਦਰ ਸਿੰਘ ਫੂਲਕਾ ਅਕਾਲੀ ਦਲ ਦੀ ਪ੍ਰਧਾਨ ਦੀ ਚੋਣ ਲੜਦੇ ਨੇ ਤੇ ਫਿਰ ਅਕਾਲੀ ਦਲ ਦੀ ਪ੍ਰਧਾਨਗੀ ਬਹੁਤ ਜ਼ਿਆਦਾ ਦਿਲਚਸਪ ਹੋ ਜਾਏਗੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੀਂ ਤਰ੍ਹਾਂ ਦੀ ਜਿਹੜੀ ਜਾਨ ਹੈ ਉਹ ਵੀ ਫੂਕੀ ਜਾ ਸਕਦੀ ਹੈ ਇਸ ਤਰ੍ਹਾਂ ਦੇ ਕਦਮਾਂ ਨਾਲ। ਅਗਰ ਹਰਵਿੰਦਰ ਸਿੰਘ ਫੂਲਕਾ ਵਰਗੇ ਵਿਅਕਤੀ ਅੱਗੇ ਆਉਂਦੇ ਨੇ, ਤਾਂ ਹੋਰ ਵੀ ਬਹੁਤ ਸਾਰੇ ਸਿੱਖ ਬੁੱਧੀਜੀਵੀ, ਸਿੱਖ ਵਿਦਵਾਨ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਸਕਦੇ ਨੇ। ਪਰ ਇਹ ਸਭ ਕੁਝ ਹਜੇ ਭਵਿੱਖ 'ਚ ਹੈ, ਕਿਉਂਕਿ ਰੂਪ ਰੇਖਾ ਸ਼੍ਰੋਮਣੀ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਬਣਨੀ ਹੈ। ਪਰ ਸੰਕੇਤ ਇਸ ਤਰ੍ਹਾਂ ਦੇ ਬਣ ਰਹੇ ਨੇ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਵੱਖਰੇ ਰੂਪ 'ਚ ਨਜ਼ਰ ਆ ਸਕਦਾ ਹੈ। ਔਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਖੁੱਲ੍ਹ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੀਆਂ ਯਤਨਾਂ ਦੇ ਵਿੱਚ ਨੇ, ਕੋਸ਼ਿਸ਼ਾਂ 'ਚ ਨੇ, ਤੇ ਨਿਸ਼ਚਿਤ ਤੌਰ ਤੇ ਇੱਕ ਖੇਤਰੀ ਪਾਰਟੀ ਵਜੋਂ ਅਕਾਲੀ ਦਲ ਉਭਾਰ ਲੈ ਸਕਦਾ ਹੈ। ਐਚ ਐਸ ਫੂਲਕਾ ਲਗਾਤਾਰ ਇਹ ਕਹਿ ਰਹੇ ਨੇ ਕਿ ਖੇਤਰੀ ਪਾਰਟੀ ਦੀ ਭੂਮਿਕਾ ਅਕਾਲੀ ਦਲ ਨੂੰ ਅਦਾ ਕਰਨੀ ਚਾਹੀਦੀ ਹੈ, ਅਕਾਲੀ ਦਲ ਨੂੰ ਆਪਣੇ ਪੰਜਾਬ ਦੇ ਮੁੱਦਿਆਂ ਤੇ, ਪੰਥਕ ਮੁੱਦਿਆਂ ਤੇ ਵਾਪਸ ਮੁੜਨਾ ਚਾਹੀਦਾ ਹੈ, ਤੇ ਅਗਰ ਅਜਿਹਾ ਹੁੰਦਾ ਹੈ ਤੇ ਉਹ ਆਪਣੇ ਆਪ ਨੂੰ ਬੜੀ ਉਹਨਾਂ ਨੂੰ ਸੰਤੁਸ਼ਟੀ ਹੋਏਗੀ। ਸੋ ਐਚ ਐਸ ਫੂਲਕਾ ਦਾ ਐਲਾਨ ਕਿ ਮੈਂ ਅਕਾਲੀ ਦਲ ਦਾ ਮੈਂਬਰ ਬਣਾਂਗਾ, ਇਹਨੇ ਪੰਜਾਬ ਦੀ ਸਿਆਸਤ ਨੂੰ ਇੱਕ ਵਾਰ ਫਿਰ ਪੂਰੀ ਤਰ੍ਹਾਂ ਨਾਲ ਨਵੀਂ ਦਿਸ਼ਾ ਦੇ ਦਿੱਤੀ ਹੈ।
ਡੱਲਾ ਜੀ, ਹੁਣ ਗੱਲ ਆਪਾਂ ਕਿਸਾਨਾਂ ਦੀ ਵੀ ਕਰ ਲਈਏ। ਲਗਾਤਾਰ ਉਹ ਸੰਘਰਸ਼ ਕਰ ਰਹੇ ਨੇ, ਉਹਨਾਂ ਦਾ ਅੰਦੋਲਨ ਜਿਹੜਾ ਉਹ ਤੇਜ਼ੀ ਦੇ ਵਿੱਚ ਨਜ਼ਰ ਆ ਰਿਹਾ ਹੈ। ਕਿਸਾਨ ਅੱਜ ਫੇਰ ਜੋ ਹੈ ਆਪਣਾ ਇੱਕ ਜੱਥਾ ਇੱਕ ਵਾਰ ਫੇਰ ਦਿੱਲੀ ਲਈ ਰਵਾਨਾ ਕਰਨਗੇ। ਉਧਰ ਦੇਸ਼ ਦੇ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ ਰਾਹੁਲ ਗਾਂਧੀ, ਉਹ ਵੀ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਪਾਰਲੀਮੈਂਟ ਵਿੱਚ ਆਪਣੀ ਆਵਾਜ਼ ਬੁਲੰਦ ਕਰਦੇ ਨਜ਼ਰ ਆ ਰਹੇ ਨੇ। ਹੁਣ ਆਖਿਰ ਸਥਿਤੀਆਂ ਬਣੀਆਂ ਕੀ ਹੋਈਆਂ ਨੇ? ਆਪਾਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੀ ਜੇਕਰ ਗੱਲ ਕਰ ਲਈਏ, ਕੀ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਅਗਲੀ ਰਣਨੀਤੀ ਤਿਆਰ ਕਰਨ ਦੇ ਰੋਹ ਵਿੱਚ ਨਜ਼ਰ ਆ ਰਹੀਆਂ ਨੇ ਜਾਂ ਨਹੀਂ?
ਦੇਖੋ, ਕਿਸਾਨਾਂ ਨੇ 2 ਦਿਨ ਪਹਿਲਾਂ ਵੀ ਇੱਕ ਜੱਥਾ ਭੇਜਿਆ ਸੀ, ਲੇਕਿਨ ਉਸ ਨੂੰ ਫਿਰ ਵਾਪਸ ਬੁਲਾਉਣਾ ਪਿਆ। ਅੱਜ ਫਿਰ ਇੱਕ ਜੱਥਾ ਵੱਖ-ਵੱਖ ਨੁਮਾਇੰਦਿਆਂ ਤੇ ਆਧਾਰਿਤ ਕਿਸਾਨ ਸੰਗਠਨ ਭੇਜ ਸਕਦੇ ਨੇ। ਪਰ ਸਵਾਲ ਇਹ ਹੈ ਕਿ ਕੀ ਅੱਜ ਫੇਰ ਹਰਿਆਣਾ ਵੱਲੋਂ ਉਹਨਾਂ ਨੂੰ ਰੋਕਿਆ ਜਾਏਗਾ? ਕੀ ਸ਼ੰਭੂ ਬਾਰਡਰ ਤੇ ਫੇਰ ਉਸ ਤਰ੍ਹਾਂ ਦਾ ਸਾਨੂੰ ਮੁਕਾਬਲਾ ਦੇਖਣ ਨੂੰ ਮਿਲੇਗਾ ਕਿਸਾਨ ਜਥੇਬੰਦੀਆਂ ਦਾ ਔਰ ਹਰਿਆਣੇ ਦੀ ਪੁਲਿਸ ਦਾ ਜਾਂ ਉੱਥੋਂ ਦੀ ਸਰਕਾਰ ਦਾ? ਇਹ ਆਪਣੇ ਆਪ ਦੇ ਵਿੱਚ ਵੇਖਣਾ ਦਿਲਚਸਪ ਰਹੇਗਾ। ਪਰ ਇੱਕ ਬਹੁਤ ਵੱਡਾ ਸਵਾਲ ਹੈ ਕਿ ਹਾਲੇ ਵੀ ਜਿਹੜੇ ਕਿਸਾਨ ਸੰਗਠਨ ਨੇ, ਸਾਰੇ ਕਿਸਾਨ ਸੰਗਠਨ ਇਸ ਮਾਮਲੇ ਤੇ ਇਕੱਠੇ ਨਹੀਂ ਨੇ। ਜ਼ਰੂਰੀ ਇਹ ਹੋ ਗਿਆ ਕਿ ਦੇਸ਼ ਦੇ ਜਿੰਨੇ ਵੀ ਕਿਸਾਨ ਸੰਗਠਨ ਨੇ, ਉਹ ਇੱਕ ਸਾਂਝੀ ਮੀਟਿੰਗ ਕਰਨ। ਅਗਰ ਸਾਰੇ ਕਿਸਾਨ ਸੰਗਠਨ ਇਕੱਠੇ ਹੁੰਦੇ ਨੇ, ਕੋਈ ਸਾਂਝਾ ਨੁਮਾਇੰਦਾ ਭੇਜਿਆ ਜਾਂਦਾ ਜਥੇ ਦੇ ਰੂਪ ਦੇ ਵਿੱਚ, ਜਾਂ ਸਾਰੇ ਕਿਸਾਨਾਂ ਦੀ ਜਥੇਬੰਦੀ ਵੱਲੋਂ ਸਰਕਾਰ ਨੂੰ ਸੁਨੇਹਾ ਭੇਜਿਆ ਜਾਂਦਾ ਹੈ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਤੇ ਹੋ ਸਕਦਾ ਕੇਂਦਰ ਸਰਕਾਰ ਗੱਲਬਾਤ ਲਈ ਤਿਆਰ ਹੋਵੇ। ਸੰਭਾਵਨਾਵਾਂ ਇਹ ਨੇ ਕਿ ਮੌਜੂਦਾ ਕੇਂਦਰ ਸਰਕਾਰ ਜਾਂ ਖੇਤੀਬਾੜੀ ਮੰਤਰਾਲਾ ਸਿਰਫ ਕੁਝ ਜਥੇਬੰਦੀਆਂ ਦੇ ਨੁਮਾਇੰਦਿਆਂ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਨਹੀਂ ਨੇ, ਕਿਉਂਕਿ ਐਮਐਸਪੀ ਦੇ ਕਾਨੂੰਨ ਦੀ ਗਰੰਟੀ ਦਾ ਜਿਹੜਾ ਮਾਮਲਾ ਹੈ, ਇਹ ਬਹੁਤ ਵੱਡਾ ਹੈ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਹੁਤ ਵੱਡਾ ਕਾਨੂੰਨ ਹੈ ਔਰ ਸਰਕਾਰ ਇਹ ਪ੍ਰਭਾਵ ਨਹੀਂ ਦੇਣਾ ਚਾਹੁੰਦੀ ਕਿ ਅਸੀਂ ਇੱਕ ਦੋ ਜਥੇਬੰਦੀਆਂ ਦੇ ਅੰਦੋਲਨ ਤੋਂ ਬਾਅਦ ਉਹਨਾਂ ਨੂੰ ਮਿਲੀਏ।
ਸੋ ਕਿਸਾਨ ਸਰਕਾਰ ਇਹ ਚਾਹੁੰਦੀ ਹੈ ਕਿ ਅਗਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣ ਤੇ ਅਸੀਂ ਗੱਲ ਕਰ ਸਕਦੇ ਹਾਂ। ਇਹਦਾ ਮਤਲਬ ਹੈ ਕਿ ਡੱਲੇਵਾਲ ਸਾਹਿਬ ਦਾ ਅੰਦੋਲਨ ਜਿਹੜਾ 12 ਦਿਨ ਮਰਨ ਵਰਤ ਉਹਨਾਂ ਦਾ 12 ਦਿਨ ਪੂਰੇ ਕਰ ਗਿਆ। ਕੱਲ੍ਹ ਡਾਕਟਰਾਂ ਨੇ ਵੀ ਕਿਹਾ ਕਿ ਉਹਨਾਂ ਦੇ ਸਰੀਰ ਤੇ ਨਾ ਪੱਖੀ ਪ੍ਰਭਾਵ ਦੇਖੇ ਜਾ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਕਮਜ਼ੋਰ ਉਹ ਹੋ ਗਏ ਨੇ। 12 ਦਿਨ ਭੁੱਖ ਹੜਤਾਲ ਤੇ ਰਹਿਣਾ, ਮਰਨ ਵਰਤ ਤੇ ਰਹਿਣਾ, ਇਹ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੀ ਗੱਲ ਹੈ। ਹਾਲਾਂਕਿ ਉਹ ਸਰੀਰ ਤੋਂ ਤਕੜੇ ਨੇ, ਪਰ ਮੈਨੂੰ ਲੱਗਦਾ ਹੈ ਕਿ ਸਾਰਿਆਂ ਨੂੰ ਉਹਨਾਂ ਦੀ ਸਿਹਤ ਦੀ ਚਿੰਤਾ ਲਗਾਤਾਰ ਵੱਧ ਰਹੀ ਹੈ। ਪਰ ਜੱਥੇ ਜਾਣ ਦੇ ਬਾਵਜੂਦ ਕੀ ਜੱਥਾ ਦਿੱਲੀ ਤੱਕ ਪਹੁੰਚ ਸਕੇਗਾ, ਹਰਿਆਣਾ ਸਰਕਾਰ ਲੰਘਣ ਦੀ ਇਜਾਜ਼ਤ ਦੇਵੇਗੀ? ਇਹ ਸਵਾਲ ਉਸੇ ਤਰ੍ਹਾਂ ਬਣਿਆ ਹੋਇਆ ਹੈ। ਇਹ ਵੀ ਸਵਾਲ ਉਸੇ ਤਰ੍ਹਾਂ ਬਣਿਆ ਹੋਇਆ ਹੈ ਕਿ ਸਾਰੇ ਕਿਸਾਨ ਸੰਗਠਨ ਇਕੱਠੇ ਕਿਉਂ ਨਹੀਂ ਹੋ ਰਹੇ। ਜ਼ਰੂਰੀ ਇਹੀ ਹੈ ਕਿ ਸਾਰੇ ਕਿਸਾਨ ਸੰਗਠਨ ਇਕੱਠੇ ਹੋਣ ਤੇ ਕੇਂਦਰ ਦੇ ਨਾਲ ਗੱਲਬਾਤ ਕਰਨ। ਭਾਵੇਂ ਜਿਹੜੇ ਪੰਧੇਰ ਸਾਹਿਬ ਨੇ ਜਾਂ ਹੋਰ ਲੀਡਰ ਨੇ, ਉਹ ਇਹ ਕਹਿ ਰਹੇ ਨੇ ਕਿ ਅਸੀਂ ਕੇਂਦਰ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਇਹ ਗੁੰਜਾਇਸ਼ ਘੱਟ ਲੱਗਦੀ ਹੈ ਕਿ ਕੇਂਦਰ ਸਰਕਾਰ ਹਾਲ ਦੀ ਘੜੀ ਗੱਲਬਾਤ ਅੱਗੇ ਤੋਰੇ।
ਡੱਲਾ ਜੀ, ਅਖੀਰ ਦੇ ਵਿੱਚ ਨਿਗਮ ਦੀਆਂ ਜਿਹੜੀਆਂ ਚੋਣਾਂ ਦੀ ਸਿਆਸਤ ਹੁਣ ਚੱਲ ਰਹੀ ਹੈ, ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ। ਇਸ ਦੇ ਉੱਪਰ ਹੁਣ ਕੀ ਤਾਜ਼ਾ ਅਪਡੇਟ ਚੱਲ ਰਿਹਾ, ਇਸ ਦੇ ਉੱਪਰ ਗੱਲ ਸਾਂਝੀ ਕਰਿਓ। ਕਾਰਪੋਰੇਸ਼ਨ ਚੋਣਾਂ ਨੂੰ ਲੈ ਕੇ ਵੱਖ-ਵੱਖ ਜਿਹੜੀ ਸਿਆਸੀ ਪਾਰਟੀਆਂ ਨੇ, ਉਹਨਾਂ ਦੀਆਂ ਸਰਗਰਮੀਆਂ ਤੇਜ਼ ਵੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਅਕਾਲੀ ਦਲ ਨੇ ਵੀ ਚੋਣ ਲੜਨ ਦਾ ਐਲਾਨ ਕੀਤਾ ਹੈ। ਕਾਰਪੋਰੇਸ਼ਨ ਦੀਆਂ ਜਿਹੜੀਆਂ ਚੋਣਾਂ ਨੇ ਡੱਲਾ ਜੀ, ਪੋਲੀਟੀਕਲ ਪਾਰਟੀਆਂ ਵਿੱਚ ਕਿਵੇਂ ਲੀਡਰਸ਼ਿਪ ਨੂੰ ਸਥਾਪਿਤ ਜਾਂ ਹਿਲਾ ਸਕਦੀਆਂ ਨੇ, ਇਸ ਉੱਪਰ ਵੀ ਆਪਣਾ ਜਿਹੜਾ ਐਨਾਲਿਸਿਸ ਹੈ, ਖਾਸ ਤੌਰ ਤੇ ਆਪਾਂ ਨਿਗਮ ਚੋਣਾਂ ਦੇ ਉੱਪਰ ਹੀ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਜ਼ਰੂਰ ਦਰਸ਼ਕਾਂ ਦੇ ਨਾਲ ਇਸ ਦੇ ਉੱਪਰ ਆਪਣਾ ਐਨਾਲਿਸਿਸ ਸਾਂਝਾ ਕਰਿਓ।
ਦੇਖੋ, ਨਗਰ ਨਿਗਮਾਂ ਦੀਆਂ ਚੋਣਾਂ ਦੀ ਸਿਆਸਤ ਵੀ ਬਹੁਤ ਜ਼ਿਆਦਾ ਗਰਮ ਹੈ। ਕਿਸੇ ਵੇਲੇ ਵੀ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਹੋ ਸਕਦਾ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਦਸੰਬਰ ਦੇ ਅੰਤ ਵਿੱਚ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਹੋਵੇ ਜਾਂ ਦੂਸਰੇ ਹਫਤੇ ਦੇ ਜਾਂ ਤੀਸਰੇ ਹਫਤੇ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਹੋਵੇ। ਐਲਾਨ ਹੋਣਾ ਲਗਭਗ ਤੈਅ ਹੈ, ਪਰ ਇੱਕ ਗੱਲ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਗਰ ਨਿਗਮ ਚੋਣਾਂ ਦੀ ਤਿਆਰੀ ਕਰ ਰਹੀ ਹੈ। ਇਸੇ ਤਰ੍ਹਾਂ ਕਾਂਗਰਸ ਪਾਰਟੀ ਵੀ ਨਗਰ ਨਿਗਮ ਚੋਣਾਂ ਦੀ ਤਿਆਰੀ ਕਰ ਰਹੀ ਹੈ। ਕਾਂਗਰਸ ਪਾਰਟੀ ਦੇ ਜਿਹੜੇ ਪੰਜਾਬ ਦੇ ਸਕੱਤਰ ਇੰਚਾਰਜ ਨੇ ਅਲੋਕ ਸ਼ਰਮਾ, ਉਹ ਵੀ ਲਗਾਤਾਰ ਸਰਗਰਮ ਨੇ। ਅੰਮ੍ਰਿਤਸਰ, Jalandhar ਦੇ ਵਿੱਚ ਉਹ ਵੀ ਜਿਹੜੇ ਡਿਸਟ੍ਰਿਕਟ ਕਮੇਟੀਆਂ ਨੇ ਕਾਂਗਰਸ ਦੀਆਂ, ਉਹਨਾਂ ਦੇ ਨਾਲ ਮੁਲਾਕਾਤਾਂ ਦਾ ਸਿਲਸਿਲਾ ਉਹਨਾਂ ਨੇ ਆਰੰਭਿਆ ਹੋਇਆ ਹੈ। ਅਮਨ ਅਰੋੜਾ ਨੇ ਵੀ ਆਮ ਆਦਮੀ ਪਾਰਟੀ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਕਿਉਂਕਿ ਪੰਜ ਵੱਡੀਆਂ ਕਾਰਪੋਰੇਸ਼ਨਾਂ ਨੇ, ਪਟਿਆਲਾ, Ludhiana, ਫਗਵਾੜਾ, Jalandhar ਤੇ ਅੰਮ੍ਰਿਤਸਰ, ਔਰ ਇਹਨਾਂ ਸਾਰੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਲਈ ਇਸ ਵਕਤ ਤਿਆਰੀ ਵੱਡੇ ਪੱਧਰ ਤੇ ਪੋਲੀਟੀਕਲ ਪਾਰਟੀਆਂ ਵੱਲੋਂ ਆਰੰਭੀ ਗਈ ਹੈ। ਆਮ ਆਦਮੀ ਪਾਰਟੀ ਕਿਉਂਕਿ ਸੱਤਾ 'ਚ ਹੈ, ਆਮ ਆਦਮੀ ਪਾਰਟੀ ਲਈ ਸਭ ਤੋਂ ਵੱਡੀ ਚੁਣੌਤੀ ਹੈ ਕਿ ਕਾਰਪੋਰੇਸ਼ਨਾਂ ਦੀਆਂ ਇਹਨਾਂ ਸਾਰੀਆਂ ਚੋਣਾਂ ਦੇ ਵਿੱਚ ਕਿਵੇਂ ਉਹ ਜਿੱਤ ਦਰਜ ਕਰੇ। ਅਗਰ ਆਮ ਆਦਮੀ ਪਾਰਟੀ ਸ਼ਹਿਰਾਂ 'ਚ ਜਿੱਤ ਦਰਜ ਕਰਦੀ ਹੈ ਤੇ 2027 ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਦਾਅਵਾ ਫੇਰ ਵੱਡਾ ਹੋਏਗਾ।
ਕਾਂਗਰਸ ਹੁਣ ਕਿੱਥੇ ਖੜਦੀ ਹੈ? ਇਹਨਾਂ ਚੋਣਾਂ 'ਚ ਅਗਰ ਕਾਂਗਰਸ ਬਰਾਬਰੀ ਦਾ ਮੁਕਾਬਲਾ ਨਾ ਕਰ ਸਕੀ ਜਾਂ ਜਿੱਤ ਦਰਜ ਨਾ ਕਰ ਸਕੀ, ਤਾਂ 2027 ਤੋਂ ਪਹਿਲਾਂ ਜਿਹੜਾ ਕਾਂਗਰਸ ਦਾ ਦਾਅਵਾ ਸੀ, ਉਹ ਦਾਅਵਾ ਕਮਜ਼ੋਰ ਹੋ ਸਕਦਾ ਹੈ। ਕਾਰਪੋਰੇਸ਼ਨ ਦੀਆਂ ਚੋਣਾਂ ਬਹੁਤ ਵੱਡਾ ਆਧਾਰ ਬਣਨਗੀਆਂ 2027 ਤੋਂ ਪਹਿਲਾਂ। ਇਸੇ ਤਰ੍ਹਾਂ ਗੱਲ ਭਾਰਤੀ ਜਨਤਾ ਪਾਰਟੀ ਦੇ ਮੋਢਿਆਂ ਤੇ ਵੀ ਆ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਵੀ ਆਪਣੇ ਕੋਆਰਡੀਨੇਟਰ ਔਰ ਇੰਚਾਰਜ ਬਣਾ ਦਿੱਤੇ ਨੇ ਔਰ ਭਾਰਤੀ ਜਨਤਾ ਪਾਰਟੀ ਲਈ ਲਾਜ਼ਮੀ ਹੈ, ਜਦੋਂ 2024 ਦੀਆਂ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਨੇ ਸ਼ਹਿਰਾਂ 'ਚ 18 18.5% ਵੋਟ ਸ਼ੇਅਰ ਹਾਸਲ ਕੀਤਾ, ਕਾਰਪੋਰੇਸ਼ਨ ਦੀਆਂ ਚੋਣਾਂ 'ਚ BJP ਕਿੱਥੇ ਖੜਦੀ ਹੈ? ਹੁਣ ਸ਼ਹਿਰਾਂ 'ਚ BJP ਦਾ ਟੈਸਟ ਹੋਣਾ ਹੈ। ਇਸ ਕਰਕੇ BJP ਦੇ ਲਿਹਾਜ਼ ਤੋਂ ਵੀ ਬਹੁਤ ਤੇਜ਼ ਸਰਗਰਮੀਆਂ ਨੇ। ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ BJP ਜਾਂ ਅਕਾਲੀ ਦਲ, ਜਿਹੜੀ ਪਾਰਟੀ ਵੀ ਵੱਧ ਮੇਅਰ ਆਪਣੇ ਬਣਾ ਗਈ, ਉਹ ਪਾਰਟੀ 2027 ਲਈ ਵੱਡੇ ਦਾਅਵੇਦਾਰ ਬਣੇਗੀ। ਇਹ ਗੱਲ ਮੋਟੀ-ਮੋਟੀ ਸਾਰਿਆਂ ਨੂੰ ਸਮਝ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਲਈ ਇੱਕ ਵਾਰ ਫੇਰ ਵਕਾਰ ਦਾ ਸਵਾਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਸ਼ਹਿਰਾਂ 'ਚ ਕਾਰਪੋਰੇਸ਼ਨ ਦੀਆਂ ਚੋਣਾਂ ਲੜੇਗਾ ਤੇ ਸ਼੍ਰੋਮਣੀ ਅਕਾਲੀ ਦਲ ਸ਼ਹਿਰਾਂ 'ਚ ਕਿੱਥੇ ਖੜੇਗਾ? ਅਗਰ ਸ਼੍ਰੋਮਣੀ ਅਕਾਲੀ ਦਲ ਵੀ ਕਿਸੇ ਕਾਰਪੋਰੇਸ਼ਨ 'ਚ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਲਈ ਵੀ ਇਹ ਬਹੁਤ ਵੱਡੀ ਪ੍ਰਾਪਤੀ ਹੋ ਸਕਦੀ ਹੈ। ਪਰ ਗੱਲ ਹੁਣ ਇੱਥੇ ਆ ਕੇ ਟਿਕ ਗਈ ਕਿ ਕਿਹਦੇ ਜ਼ਿਆਦਾ ਮੇਅਰ ਬਣਦੇ ਨੇ। ਸੋ ਜਿਹੜੀ ਪਾਰਟੀ ਜ਼ਿਆਦਾ ਮੇਅਰ ਬਣਾ ਗਈ, 27 'ਚ ਉਹ ਪਾਰਟੀ ਵੱਡੇ ਪੱਧਰ ਤੇ ਉੱਭਰੇਗੀ। ਇਸੇ ਕਰਕੇ ਮੁਕਾਬਲਾ ਚਾਰ ਕੋਣਾ ਹੈ, BJP, ਕਾਂਗਰਸ, ਅਕਾਲੀ ਦਲ ਔਰ ਆਮ ਆਦਮੀ ਪਾਰਟੀ, ਔਰ ਸਾਰੀਆਂ ਪਾਰਟੀਆਂ ਨੇ ਸ਼ਹਿਰਾਂ 'ਚ ਆਪਣਾ ਪੂਰਾ ਜ਼ੋਰ ਲਾਉਣਾ ਸ਼ੁਰੂ ਕਰਤਾ। ਜਿੱਥੋਂ ਤੱਕ ਗੱਲ ਰਹੀ ਅਕਾਲੀ ਦਲ ਦੀ, ਅਕਾਲੀ ਦਲ ਹਜੇ ਉਸ ਪੱਧਰ ਤੇ ਸਾਨੂੰ ਸ਼ਹਿਰਾਂ 'ਚ ਕੰਮ ਕਰਦਾ ਨਜ਼ਰ ਨਹੀਂ ਆ ਰਿਹਾ, ਪਰ ਜਿਹੜੇ ਕੈਂਡੀਡੇਟ ਨੇ ਅਕਾਲੀ ਦਲ ਦੇ, ਜਿਹੜੇ ਸਿਟਿੰਗ ਐਮਐਲਏ ਨੇ ਜਾਂ ਪਿਛਲੇ ਸਮਿਆਂ 'ਚ ਵੀ ਸਿਟਿੰਗ ਕੌਂਸਲਰ ਨੇ, ਪਿਛਲੇ ਸਮਿਆਂ 'ਚ ਵੀ ਕੌਂਸਲਰ ਰਹੇ ਨੇ, ਉਹਨਾਂ ਨੇ ਆਪਣੀ ਤਿਆਰੀ ਪੂਰੀ ਤਰ੍ਹਾਂ ਨਾਲ ਵਿੱਢੀ ਹੋਈ ਹੈ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ, ਤਾਜ਼ਾ ਅਪਡੇਟ ਤੇ ਤੁਹਾਡੇ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝੇ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਤੁਹਾਡਾ ਵਿਚਾਰ, ਤੁਹਾਡਾ ਪੱਖ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ।